ਇਮਾਨਦਾਰੀ ਦੀ ਝਲਕ ਹੈ ਜਿਹੜੀ ਸਰਕਾਰੀ ਸਕੂਲ ਨਾਭਾ ਗਰਲ ਸਕੂਲ ਲੜਕੀਆਂ ਦੇ ਵਿੱਚ ਅਸੀਂ ਦਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਤਸਵੀਰ ਫਰੰਟ ਗੇਟ ਦੀ ਦਿਖਾ ਰਹੇ ਹਾਂ। ਫਰੰਟ ਗੇਟ ਦੀਆਂ ਤਸਵੀਰਾਂ ਇੱਕ ਪਾਸੇ ਤੁਸੀਂ ਦੇਖ ਰਹੇ ਹੋ, ਕਿੰਨਾ ਖੂਬਸੂਰਤ ਪਟਿਆਲਾ ਜ਼ਿਲ੍ਹੇ ਦਾ ਇਹ ਸਕੂਲ ਆ, ਜਿੱਥੇ ਪ੍ਰਿੰਸੀਪਲ ਪ੍ਰੀਤਿੰਦਰ ਸਿੰਘ ਘਈ ਦਿਲ ਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਸਕੂਲ ਦੇ ਵਿੱਚ ਕਿਸ ਤਰ੍ਹਾਂ ਸਕੂਲ ਨੂੰ ਉੱਪਰ ਲੈ ਕੇ ਜਾ ਰਹੇ ਨੇ, ਉਹ ਤਸਵੀਰਾਂ ਦੇਖ ਰਹੇ ਹੋ ਤੁਸੀਂ। ਜਿਹੜੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਨਹੀਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਉਹ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਸਰਕਾਰੀ ਸਕੂਲ ਦੇ ਵਿੱਚ ਤੁਹਾਨੂੰ ਦਿਖ ਰਹੀਆਂ ਨੇ। ਕੱਲੇ ਕੱਲੇ ਰੂਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਟਾਫ ਰੂਮ ਸਟਾਫ ਰੂਮ ਵੀ ਤੁਸੀਂ ਦੇਖ ਸਕਦੇ ਹੋ, ਸਾਇੰਸ ਲੈਬ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਅਧਿਆਪਕ ਸਾਹਿਬਾਨ ਨੇ ਕਿਸ ਤਰ੍ਹਾਂ ਲੱਗੇ ਹੋਏ ਨੇ ਵਿੱਦਿਆ ਵਿੱਦਿਆ ਨੂੰ ਉੱਪਰ ਚੁੱਕਣ ਦੇ ਲਈ, ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਵਿੱਦਿਆ ਨੂੰ ਕੈਚ ਕੀਤਾ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਵਿੱਦਿਆ ਨੂੰ ਬਿਠਾਇਆ ਜਾ ਰਿਹਾ। ਤੇ ਬੱਚੇ ਨੇ ਜਿਹੜੇ ਉਹ ਦੇਸ਼ ਦਾ ਭਵਿੱਖ ਹੁੰਦੇ ਨੇ। ਭਾਵੇਂ ਕਿ ਸਕੂਲ ਦੇ ਵਿੱਚ ਸੋਲਾਂ ਸਤਾਰਾਂ ਸੌ ਬੱਚੀਆਂ ਨੇ ਜਿਹੜੀਆਂ ਉਹ ਐਜੂਕੇਸ਼ਨ ਪ੍ਰਾਪਤ ਕਰ ਰਹੀਆਂ ਨੇ। ਇੱਕ ਪਾਸੇ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਜਿਹੜੇ ਬੱਚੇ ਨੇ ਸਕੂਲ ਦੇ ਸਾਹਮਣੇ ਖੜੇ ਨੇ, ਅਧਿਆਪਕ ਸਾਹਿਬਾਨ ਖੜੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਮੂੰਹ ਬੋਲਦੀਆਂ ਤਸਵੀਰਾਂ ਨੇ, ਕੋਈ ਸਾਡੇ ਲਵੋ ਨਹੀਂ, ਜਾਣ ਬੁੱਝ ਕੇ ਨਹੀਂ ਬਣਾਈਆਂ ਹੋਈਆਂ, ਮੂੰਹ ਬੋਲਦੀਆਂ ਤਸਵੀਰਾਂ ਨੇ ਸਕੂਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਜਿੱਥੇ ਮਿੱਤਰਾਂ ਦੋਸਤਾਂ ਦੀ ਮਦਦ ਦੇ ਨਾਲ ਉਹ ਕੰਮ ਕੀਤੇ ਗਏ ਨੇ ਸਕੂਲ ਦੇ ਵਿੱਚ, ਜਿਨ੍ਹਾਂ ਨੇ ਪੈਸਾ ਮਿੱਤਰ ਦੋਸਤਾਂ ਨੇ ਆਪਣੀ ਜੇਬ ਦੀ ਪਰਸਨਲ ਜੇਬ 'ਚੋਂ ਪੈਸਾ ਦੇ ਕੇ ਸਕੂਲ ਦੇ ਉੱਪਰ ਲਗਾਇਆ। ਇਮਾਨਦਾਰ ਪੈਸਾ ਜੇਬਾਂ 'ਚੋਂ ਕਢਾ ਸਕਦਾ, ਚੋਰ ਕਹਿੰਦੇ ਜੇਬਾਂ 'ਚੋਂ ਪੈਸਾ ਨਹੀਂ ਕਢਾ ਸਕਦਾ ਹੁੰਦਾ ਕਿਸੇ ਦਾ। ਜਦੋਂ ਇਮਾਨਦਾਰ ਲੋਕ ਲੋਕਾਂ ਦੇ ਵਿੱਚ ਵਿਚਰਦੇ ਨੇ ਨਾ, ਲੋਕ ਵੀ ਕਿਤੇ ਨਾ ਕਿਤੇ ਜ਼ਰੂਰ ਸਾਥ ਦਿੰਦੇ ਨੇ। ਪਰ ਇਸ ਸਕੂਲ ਦੇ ਵਿੱਚ ਪੈਸਾ ਲੱਗਿਆ ਨਜ਼ਰ ਆ ਰਿਹਾ, ਜਿਹੜਾ ਪੰਜਾਹ ਲੱਖ ਦਾ ਕੰਮ ਆ ਉਹ ਵੀਹ ਲੱਖ ਦੇ ਵਿੱਚ ਨਜ਼ਰ ਆ ਰਿਹਾ ਸਕੂਲ ਦੇ ਵਿੱਚ, ਕਿਉਂਕਿ ਹੋਰ ਸਕੂਲਾਂ ਨੂੰ ਵੀ ਇਸ ਸਕੂਲ ਤੋਂ ਸਿੱਖਿਆ ਲੈਣ ਦੀ ਅੱਜ ਲੋੜ ਆ। ਸਭ ਤੋਂ ਪਹਿਲਾਂ ਅਸੀਂ ਅਧਿਆਪਕ ਸਾਹਿਬਾਨ ਦੇ ਨਾਲ ਗੱਲਬਾਤ ਕਰਾਂਗੇ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ? ਬੜਾ ਖੂਬਸੂਰਤ ਸਕੂਲ, ਗੇਟ ਵੜਦਿਆਂ ਹੀ ਮਨ ਖੁਸ਼ ਹੁੰਦਾ।
ਸਰ, ਬਹੁਤ ਹੀ ਡਰਾਮੈਟੀਕਲ ਚੇਂਜ ਆਈ ਹੈ ਮੇਰੇ ਸਕੂਲ ਦੇ ਵਿੱਚ ਪਿਛਲੇ ਛੇ ਸੱਤ ਮਹੀਨੇ ਤੋਂ ਹੀ, ਕਿਉਂਕਿ ਬਹੁਤ ਹੀ ਸੋਹਣਾ ਇੱਕ ਕਾਨਫਰੰਸ ਹਾਲ ਹੈ ਜੋ ਸਕੂਲ ਦੇ ਵਿੱਚ ਤਿਆਰ ਕੀਤਾ ਗਿਆ ਹੈ। ਉਹ ਇੱਕ ਪਰਪਸ ਸੀਗਾ ਕਿ ਟੀਚਰਸ ਦੇ ਜੋ ਸੈਮੀਨਾਰ ਇੱਥੇ ਲੱਗਦੇ ਨੇ, ਤਾਂ ਉਹ ਸੈਮੀਨਾਰਸ ਦੇ ਵਿੱਚ ਟੀਚਰਸ ਦੇ ਲਈ ਪੜ੍ਹਾਉਣ ਦੇ ਲਈ, ਉਹਨਾਂ ਨੂੰ ਅਪਡੇਟ ਕਰਨ ਦੇ ਲਈ ਅਤੇ ਬੜਾ ਪੈਸਾ ਸਰਕਾਰ ਵੱਲੋਂ ਖਰਚ ਕੀਤਾ ਜਾਂਦਾ ਸੀ, ਅਤੇ ਘਈ ਸਰ ਅਤੇ ਗੁਰਦੀਪ ਸਰ ਨੇ ਬੜੀ ਮਿਹਨਤ ਕੀਤੀ ਹੈ। ਉਹਨਾਂ ਨੇ ਇੰਟਰੈਕਟਿਵ ਪੈਨਲ ਇੱਥੇ ਲਗਾਏ ਨੇ ਤਾਂ ਕਿ ਟੀਚਰਸ ਜਦੋਂ ਕੋਈ ਸੈਮੀਨਾਰ ਲਗਾਉਣ ਤਾਂ ਬਹੁਤ ਵਧੀਆ ਢੰਗ ਨਾਲ ਉਹ ਪੜ੍ਹ ਸਕਣ ਅਤੇ ਅੱਗੋਂ ਆ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਇਸੇ ਤਰ੍ਹਾਂ ਹੀ lady staff room, gent staff room, ਜੋ ਕਿ ਇੱਕ ਰੈਸਟ ਰੂਮ ਹੈ। ਜਦੋਂ ਇੱਕ ਟੀਚਰ ਰੈਸਟ ਕਰਨ ਤੋਂ ਬਾਅਦ ਆਪਣੇ ਬੱਚਿਆਂ ਵੱਲ ਜਾਂਦਾ ਹੈ ਤਾਂ ਉਹ ਇੱਕ ਫਰੈਸ਼ ਐਨਰਜੀ ਦੇ ਨਾਲ ਜਾਂਦਾ ਹੈ। ਤਾਂ ਉਸੇ ਤਰ੍ਹਾਂ ਨਾਲ ਅਸੀਂ ਆਪਣੇ ਬੱਚਿਆਂ ਦਾ ਸਰਬਪੱਖੀ ਵਿਕਾਸ ਕਰਨ ਦੇ ਲਈ ਵੀ ਇੱਕ ਟੀਚਰ ਨੂੰ ਇੱਕ ਜੋ ਚੀਜ਼ਾਂ ਦੀ ਸਹੂਲਤ ਹੁੰਦੀ ਹੈ, ਉਹ ਸਾਡੇ ਸਕੂਲ ਦੇ ਵਿੱਚ ਸਾਡੇ ਪ੍ਰਿੰਸੀਪਲ ਵੱਲੋਂ, ਸਾਡੇ ਗੁਰਦੀਪ ਸਰ ਵੱਲੋਂ, ਪ੍ਰੀਤਿੰਦਰ ਘਈ ਸਰ ਵੱਲੋਂ ਉਹ ਸਭ ਕੁਝ ਪ੍ਰੋਵਾਈਡ ਕੀਤਾ ਗਿਆ। ਸ਼ਾਇਦ ਉਹ ਇੰਨੇ ਸਾਲਾਂ ਵਿੱਚ ਕੁਝ ਨਹੀਂ ਕੀਤਾ ਗਿਆ ਸੀਗਾ ਜੋ ਹੁਣ ਥੋੜ੍ਹੇ ਮਹੀਨਿਆਂ ਦੇ ਵਿੱਚ ਹੀ ਇਹ ਚੇਂਜ ਕੀਤੀ ਗਈ ਹੈ। ਸਕੂਲ ਦੇ ਵਿੱਚ ਇੰਟਰੈਕਟਿਵ ਪੈਨਲ ਲੱਗਣ ਦੇ ਨਾਲ ਬੱਚਿਆਂ ਦੇ ਵਿੱਚ ਇੱਕ ਪੜ੍ਹਾਈ ਦਾ ਉਤਸ਼ਾਹ ਵੱਧ ਗਿਆ ਹੈ, ਕਿਉਂਕਿ ਜਦੋਂ ਬੱਚਾ ਦੇਖਦਾ ਹੈ, ਵਿਜ਼ੂਅਲ ਕਰਦਾ ਹੈ, ਉਹਨੂੰ ਜ਼ਿਆਦਾ ਸਮਝ ਆਉਂਦੀ ਹੈ ਕੰਪੈਰੀਟਿਵਲੀ ਪੜ੍ਹਨ ਦੇ ਨਾਲੋਂ। ਤਾਂ ਸਾਡੇ ਟੀਚਰਸ ਵੀ ਇਸ ਚੀਜ਼ ਦੇ ਲਈ ਅਪਡੇਟ ਨੇ ਅਤੇ ਇੰਟਰੈਕਟਿਵ ਪੈਨਲ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਬੜਾ ਹੀ ਅੱਛਾ ਮਾਹੌਲ ਹੈ। ਬੱਚਿਆਂ ਦਾ ਸਰਬਪੱਖੀ ਵਿਕਾਸ ਦੇ ਲਈ ਸਕੂਲ ਹਮੇਸ਼ਾ ਤਤਪਰ ਰਹਿੰਦਾ ਹੈ ਔਰ ਮੇਰੇ ਸਕੂਲ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈ ਜਿਸ ਦੇ ਵਿੱਚ ਇੱਕ ਬੱਚੇ ਨੂੰ ਜੋ ਪ੍ਰੋਗਰੈਸ ਦੇ ਲਈ ਚਾਹੀਦੀ ਹੁੰਦੀ ਹੈ।
ਹਾਂ, ਬਿਲਕੁਲ। ਤੁਸੀਂ ਕਿੰਨੇ ਟਾਈਮ ਤੋਂ ਇਸ ਸਕੂਲ ਦੇ ਵਿੱਚ ਤੈਨਾਤ ਹੋ? ਕਿੰਨੇ ਕੁ ਬੱਚੇ ਤੁਹਾਡੇ ਤੋਂ ਪੜ੍ਹ ਲਿਖ ਕੇ ਕਿੱਥੇ ਕਿੱਥੇ ਜਾ?
ਸਰ, ਮੈਂ ਇੱਕੀ ਸਾਲ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਜਦੋਂ ਨਾਭੇ ਦੇ ਕਿ ਕਿਸੇ ਵੀ ਡਿਪਾਰਟਮੈਂਟ ਵਿੱਚ ਜਾਵਾਂ, ਚਾਹੇ ਉਹ ਚੰਡੀਗੜ੍ਹ ਹੋਏ, ਚਾਹੇ ਉਹ ਮੁੰਬਈ ਤੱਕ ਵੀ ਹੋਵੇ, ਉੱਥੇ ਤੱਕ ਵੀ ਮੇਰੇ ਬੱਚੇ ਬੜੀਆਂ ਅੱਛੀਆਂ ਅੱਛੀਆਂ ਪੋਸਟਾਂ 'ਤੇ ਬੈਠੇ ਹੋਏ ਹਨ। ਪੀ ਪੀ ਐਸ ਸਕੂਲ ਦੇ ਵਿੱਚ ਮੇਰੇ ਬੱਚੇ ਪੜ੍ਹਾ ਰਹੇ ਹਨ। ਈਵਨ ਕਿ ਮੇਰੇ ਹੀ ਸਕੂਲ ਦੇ ਵਿੱਚ ਮੇਰੇ ਹੀ ਪੜ੍ਹਾਏ ਹੋਏ ਬੱਚੇ ਹੁਣ ਅੱਜ ਪੜ੍ਹਾ ਰਹੇ ਨੇ, ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਦੇਖ ਕੇ।
ਬਿਲਕੁਲ, ਉਹ ਸਟੂਡੈਂਟਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਆ, ਕਦੇ ਤੁਹਾਨੂੰ ਯਾਦ ਕੀਤਾ?
ਬਿਲਕੁਲ ਸਰ, ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਨਾ ਮੇਰੇ ਬੱਚਿਆਂ ਦੇ ਵਿੱਚ ਮੈਨੂੰ ਆਪਣੀ ਬੇਟੀ ਨਜ਼ਰ ਆਉਂਦੀ ਹੈ। ਜਦੋਂ ਮੇਰੀ ਬੇਟੀ ਪ੍ਰੋਗਰੈਸ ਕਰਦੀ ਹੈ, ਕਿਸੇ ਵੀ ਅਹੁਦੇ 'ਤੇ ਜਾਂਦੀ ਹੈ, ਸਰ ਮੈਂ ਚਾਹੇ ਬੈਂਕ 'ਚ ਜਾਵਾਂ, ਚਾਹੇ ਮੈਂ ਕਿਸੇ ਹੋਸਪਿਟਲ 'ਚ ਜਾਵਾਂ, ਚਾਹੇ ਮੈਂ ਕਿਸੇ ਅਦਾਰੇ ਵਿੱਚ ਜਾਵਾਂ, ਮੇਰੇ ਬੱਚੇ ਆਪਣੀ ਸੀਟ ਤੋਂ ਉੱਠ ਕੇ ਮੈਨੂੰ ਕੁਰਸੀ ਔਫਰ ਕਰਦੇ ਨੇ, ਤਾਂ ਮੇਰਾ ਮਨ ਇੰਨਾ ਖੁਸ਼ ਹੋ ਜਾਂਦਾ ਹੈ ਨਾ, ਤਾਂ ਮੈਨੂੰ ਆਪਣੇ ਆਪ ਨੂੰ ਨਾ ਇੱਕ ਬੜਾ ਪ੍ਰਾਊਡ ਜਿਹਾ ਫੀਲ ਹੁੰਦਾ ਹੈ ਕਿ ਮੇਰੇ ਬੱਚੇ ਅੱਜ ਅੱਛੀਆਂ ਅੱਛੀਆਂ ਪੋਸਟਾਂ 'ਤੇ ਬੈਠੇ ਹਨ। ਇਸੇ ਤਰ੍ਹਾਂ ਸਾਡੇ ਸਕੂਲ 'ਚ ਐਨ ਐਸ ਕਿਊ ਐਫ ਆਉਣ ਦੇ ਨਾਲ ਸਰ ਇਹ ਇਹਦੇ ਵਿੱਚ ਇੰਨਾ ਕੁ ਫਰਕ ਪਿਆ ਕਿ ਜੋ ਮੇਰੇ ਬੱਚੇ ਫਾਈਨੈਂਸ਼ਲੀ ਦਿੱਕਤ ਵਿੱਚ ਸੀਗੇ, ਉਹ ਬੱਚੇ ਐਨ ਐਸ ਕਿਊ ਐਫ ਦੇ ਵਿੱਚ ਬਿਊਟੀ ਦੀ ਚਾਹੇ ਹੈਲਥ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਉਹ ਕਿਸੇ ਹੋਸਪਿਟਲ ਦੇ ਵਿੱਚ ਜਾਂ ਬਿਊਟੀ ਪਾਰਲਰ ਦੇ ਵਿੱਚ ਲੱਗ ਕੇ ਤਾਂ ਉਹ ਆਪਣੀ ਫਾਈਨੈਂਸ਼ਲੀ ਸਿਕਿਉਰ ਹੋ ਰਹੇ ਹਨ। ਮੇਰੇ ਬੱਚੇ ਸੰਸਕਾਰੀ ਹੋ ਕੇ ਕਮਾਈ ਕਰ ਰਹੇ ਹਨ। ਮੈਨੂੰ ਬੜਾ ਹੀ ਪ੍ਰਾਊਡ ਲੱਗਦਾ ਹੈ ਉਹਨਾਂ ਨੂੰ ਦੇਖ ਕੇ।
ਬਿਲਕੁਲ, ਬਹੁਤ ਵੱਡੀ ਗੱਲ ਆ। ਇੱਕੀ ਸਾਲ ਤੋਂ ਲਗਾਤਾਰ ਇਸ ਸਕੂਲ ਦੇ ਵਿੱਚ ਉਸ ਅਧਿਆਪਕ ਨੇ ਜਿਨ੍ਹਾਂ ਨੇ ਐਜੂਕੇਸ਼ਨ ਬੱਚਿਆਂ ਨੂੰ ਦਿੱਤੀ ਹੈ, ਜੋ ਅੱਜ ਉੱਚੀਆਂ ਪਦਵੀਆਂ ਤੇ ਬੈਠੇ ਨੇ, ਅੱਜ ਵੀ ਕਹਿੰਦੇ ਯਾਦ ਕਰਦੇ ਨੇ, ਕੁਰਸੀ ਛੱਡਦੇ ਨੇ ਜਦੋਂ ਕਈ ਵਾਰ ਕਿਸੇ ਦਫ਼ਤਰ ਦੇ ਵਿੱਚ ਜਾਂਦੇ ਹਾਂ। ਇਹੀ ਸਲਾਮ ਹੁੰਦੀ ਆ ਸਟੂਡੈਂਟ ਦੀ ਅਧਿਆਪਕ ਨੂੰ, ਜੋ ਸਟੂਡੈਂਟ ਆਪਦੇ ਅਧਿਆਪਕ ਵੱਲੋਂ ਪੜ੍ਹਿਆ ਹੋਇਆ, ਲਿਖਿਆ ਹੋਇਆ ਉਹਨੂੰ ਯਾਦ ਰੱਖੇ। ਕਿਸ ਤਰ੍ਹਾਂ ਦੇਖਦੇ ਹੋ ਸਾਇੰਸ ਲੈਬ ਸੰਬੰਧੀ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ।
Behind the success of every school, there comes a great leadership. And our principal, sir, Preetinder Ghai, sir, and our school in charge, Gurdeep, sir, they have done a lot of work for our science lab. Actually, a science lab is uh, just a symbol of uh, modern equipment as well as technology. Our students are performing experiments very well there, and they are understanding each and everything about science in a very well manner. And uh, it's a first lab in a whole town that is having all type of equipments of physics, chemistry, and biology for up to middle standards. And it is the best example for students also. They can gain a lot of experience from them. Actually, rote learning is just a uh, old method. Now students are learning much from the experiments, and experiments are generally from the labs only. And I'm uh, really thanking principal sir for providing such beautiful lab and pro- uh, thanking our uh, uh, uh,
ਹੂੰ ਚਲੋ ਬਿਲਕੁਲ, ਬਹੁਤ ਵਧੀਆ ਗੱਲਾਂ ਕੀਤੀਆਂ ਨੇ ਨਾ, ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਤੇ ਹੁਣ ਸਟੂਡੈਂਟਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਟੂਡੈਂਟਾਂ ਦੇ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੁੰਦੀ ਆ ਨਾ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਸਕੂਲ ਦੇ ਵਿੱਚ ਹਰ ਚੀਜ਼ ਦੇ ਨਾਲ, ਹਰ ਸਹੂਲਤ ਦੇ ਨਾਲ ਲੈਸ ਆ?
ਸਰ, ਅਗਰ ਮੈਂ ਜੇਈ ਅਤੇ ਨੀਟ ਐਸਪੀਰੈਂਟ ਦੀ ਗੱਲ ਕਰਾਂ ਤਾਂ ਉਸ ਐਸਪ ਨੀਟ ਅਤੇ ਜੇਈ ਐਸਪੀਰੈਂਟ ਲਈ ਇਸ ਸਕੂਲ ਦੇ ਵਿੱਚ ਬਹੁਤ ਅੱਛੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਗਈਆਂ ਹਨ। ਸਾਡੇ ਟੀਚਰ ਸਾਨੂੰ ਟਾਈਮ ਟੂ ਟਾਈਮ ਗਾਈਡ ਕਰਦੇ ਹਨ ਕਿ ਸਾਨੂੰ ਕਿਵੇਂ ਕਿਵੇਂ ਪ੍ਰੀਪਰੇਸ਼ਨ ਕਰਨੀ ਚਾਹੀਦੀ ਹੈ ਅਤੇ ਕਿਵੇਂ ਇਸ ਸਕੂਲ ਦੀ ਚੀਜ਼ਾਂ ਨੂੰ ਯੂਟੀਲਾਈਜ਼ ਕਰਨਾ ਚਾਹੀਦਾ। ਅਤੇ ਜਿਹੜੇ ਸਾਡੇ ਲੈਬ ਨੇ, ਉਸ ਦੇ ਵਿੱਚ ਹਰ ਇੱਕ ਚੀਜ਼ ਸਾਨੂੰ ਪ੍ਰੋਵਾਈਡ ਹੁੰਦੀ ਹੈ ਜੋ ਸਾਨੂੰ ਨੀਡ ਹੁੰਦੀ ਹੈ ਸਾਡੇ ਪ੍ਰੈਕਟੀਕਲਸ ਲਈ।
ਬਿਲਕੁਲ ਬੇਟਾ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕੀ ਸਹੂਲਤ ਦੀ ਸਕੂਲ ਦੇ ਵਿੱਚ ਕੀ ਲੋੜ ਹੈ, ਕੀ ਕੀ ਸਹੂਲਤਾਂ ਤੁਹਾਨੂੰ ਹੁਣ ਤੱਕ ਪ੍ਰੋਵਾਈਡ ਕਰਵਾਈਆਂ ਗਈਆਂ ਨੇ ਅਧਿਆਪਕਾਂ ਵੱਲੋਂ?
ਸਾਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾਏ ਗਏ ਨੇ। ਜੇ ਨੀਟਸ ਦੀਆਂ ਕਲਾਸਿਸ ਵੀ ਲੱਗਦੀਆਂ ਨੇ, ਸਾਡੇ ਸਾਥੀ ਐਪ 'ਤੇ ਵੀ ਕਲਾਸਿਸ ਲੱਗਦੀਆਂ ਨੇ ਅਤੇ ਸਾਡੇ ਲੈਬਸ ਕਾਫੀ ਅੱਛੇ ਬਣੇ ਹੋਏ ਨੇ ਬਾਇਓ, ਕਮਿਸਟਰੀ, ਫਿਜ਼ਿਕਸ ਦੇ, ਅਤੇ ਸਾਡੇ ਸਾਰੇ ਡਾਊਟਸ ਕਲੀਅਰ ਕੀਤੇ ਜਾਂਦੇ ਨੇ। ਪ੍ਰਾਈਵੇਟ ਤੋਂ ਨਾਲੋਂ ਗਵਰਮੈਂਟ ਟੀਚਰਸ ਕਾਫੀ ਅੱਛੇ ਨੇ।
ਬਿਲਕੁਲ, ਜਿਹੜਾ ਏ ਆਈ ਪੈਨਲ ਸੱਤ ਪ੍ਰੋਵਾਈਡ ਕੀਤੇ ਨੇ, ਕਿੰਨੀ ਕੁ ਸੁਖਾਲੀ ਪੜ੍ਹਾਈ ਹੈ ਜਿਹੜੀ ਹੋ ਚੁੱਕੀ ਇਹਨਾਂ ਤੋਂ?
ਕਾਫੀ ਅੱਛੀ ਪੜ੍ਹਾਈ ਹੋ ਚੁੱਕੀ ਹੈ, ਕਾਫੀ ਅੱਛਾ ਸਮਝ ਆਉਂਦਾ ਉਹ ਤੋਂ ਵੀ।
ਹੂੰ ਬਿਲਕੁਲ।
ਹਾਂਜੀ।
ਤੁਸੀਂ ਪਹਿਲਾਂ ਕਿਹੜੇ ਸਕੂਲ 'ਚ ਸੀ?
ਪਹਿਲਾਂ ਮਾਲਵਾ ਸਕੂਲ 'ਚ ਸੀ, ਮਾਲਵਾ ਪਬਲਿਕ।
ਹੁਣ ਛੱਡਤਾ ਤੁਸੀਂ?
ਹਾਂਜੀ, ਹੁਣ ਛੱਡਤਾ।
ਅਹ ਕਿਸ ਤਰ੍ਹਾਂ ਦੇਖਦੇ ਹੋ ਬੇਟਾ, ਤੁਸੀਂ ਇਹ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਟੈਂਨਥ ਕਲਾਸ 'ਚ ਪੜ੍ਹ ਰਹੀ ਹਾਂ ਮੈਂ, ਅਤੇ ਜਦੋਂ ਦੇ ਪ੍ਰਿੰਸੀਪਲ ਸਰ ਸਾਡੇ ਸਕੂਲ 'ਚ ਆਏ ਨੇ, ਅਸੀਂ ਦੇਖ ਰਹੇ ਹਾਂ ਕਿ ਸਰ ਨੇ ਐਲ ਈ ਡੀ ਪੈਨਲਸ ਲਵਾਏ ਨੇ ਸਾਰੀ ਕਲਾਸਿਸ 'ਚ।
ਹੂੰ ਹੂੰ
ਸਾਡੀ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ ਹੁਣ। Hi tech science labs, hi tech computer labs ਮਿਲ ਰਹੀਆਂ ਨੇ ਸਾਨੂੰ, ਅਤੇ ਸਾਡੇ ਗਰਾਊਂਡ ਵੀ ਸਕੂ ਸਕੂਲ ਦੇ ਬਹੁਤ ਵਧੀਆ ਨੇ। ਸਾਨੂੰ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ। ਸਾਨੂੰ ਸਾਰੇ ਟੂਰਨਾਮੈਂਟਸ 'ਚ ਖੇਡਣ ਲਈ ਵੀ ਲੈ ਕੇ ਜਾਇਆ ਜਾਂਦਾ ਹੈ। ਸਿਕਿਉਰਿਟੀ ਵੀ ਬਹੁਤ ਵਧੀਆ ਸਕੂਲ ਦੀ, ਪੂਰੀ ਸੇਫਟੀ ਪ੍ਰੋਵਾਈਡ ਕੀਤੀ ਗਈ ਹੈ।
ਸਰ, ਪ੍ਰਿੰਸੀਪਲ ਸਰ ਨੇ। Thank.
ਕਿਉਂਕਿ ਸਭ ਤੋਂ ਵੱਡੀ ਗੱਲ ਸਿਕਿਉਰਿਟੀ ਦੀ ਹੁੰਦੀ ਹੈ ਕਿ ਸਿਕਿਉਰਿਟੀ ਤੈਨਾਤ ਮੁਲਾਜ਼ਮ ਨੇ ਜਿਹੜੇ, ਚਾਹੇ ਵੀ ਪੰਜਾਬ ਸਰਕਾਰ ਵੱਲੋਂ ਹਾਇਰ ਕੀਤੇ ਗਏ ਨੇ, ਪ੍ਰਾਈਵੇਟ ਤੌਰ 'ਤੇ ਜਾਂ ਸਰਕਾਰੀ ਤੌਰ 'ਤੇ, ਇੱਕ ਨੰਬਰ ਦੀ ਸਿਕਿਉਰਿਟੀ ਹੈ ਜਿਹੜੀ। ਜਦੋਂ ਅਸੀਂ ਵੀ ਸਕੂਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਸਾਨੂੰ ਬਿਲਕੁਲ ਪੁੱਛਿਆ ਗਿਆ ਅਤੇ ਰੋਕਿਆ ਗਿਆ। ਉਸ ਤੋਂ ਰੋਕ ਕੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਹੈ ਵੀ ਦੋ ਵਿਅਕਤੀ ਸਕੂਲ ਦੇ ਵਿੱਚ ਆਏ ਨੇ, ਤਾਂ ਉਹਨਾਂ ਨੇ ਬਿਲਕੁਲ ਉਹਨਾਂ ਦੇ ਕਹਿਣ 'ਤੇ ਹੀ ਸਾਡੀ ਸਕੂਲ ਦੇ ਵਿੱਚ ਐਂਟਰੀ ਹੋਈ ਆ। ਇਹਨੂੰ ਕਹਿੰਦੇ ਨੇ ਸਿਕਿਉਰਿਟੀ ਪਰਪਸ। ਸਿਕਿਉਰਿਟੀ ਦਾ ਲਫ਼ਜ਼ ਸਿਕਿਉਰਿਟੀ ਦਾ ਲਫ਼ਜ਼ ਤਾਂ ਬਹੁਤ ਛੋਟਾ, ਪਰ ਇਹਨੂੰ ਵਰਤਣਾ ਬਹੁਤ ਵੱਡਾ, ਬਹੁਤ ਵੱਡੀ ਗੱਲ ਹੈ ਸਿਕਿਉਰਿਟੀ। ਜਿੱਥੇ ਸਿਕਿਉਰਿਟੀ ਲੀਕ ਹੋ ਜਾਂਦੀ ਹੈ, ਉੱਥੇ ਕੋਈ ਨਾ ਕੋਈ ਬਿਲਕੁਲ ਕੋਈ ਨਾ ਕੋਈ ਗੱਲ ਜ਼ਰੂਰ ਵਾਪਰ ਜਾਂਦੀ, ਪਰ ਸਿਕਿਉਰਿਟੀ ਪੱਖੋਂ ਇੱਕ ਨੰਬਰ ਦੇ ਸਕੂਲ ਵੇਖਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਜੀ ਮਾਨ ਸਾਹਿਬ ਸਾਹਿਬ ਪਹਿਲਾਂ ਤਾਂ ਸਭ ਤੋਂ ਸਾਡੇ ਸਕੂਲ ਵਿੱਚ ਆਉਣ 'ਤੇ ਤੁਹਾਡਾ ਧੰਨਵਾਦ। ਪ੍ਰੀਤਿੰਦਰ ਘਈ ਜੀ ਪ੍ਰਿੰਸੀਪਲ ਜਦੋਂ ਤੋਂ ਆਏ ਨੇ ਤਾਂ ਉਹਨਾਂ ਦੇ ਵਿੱਚ ਇੰਨੀ ਕੁ ਐਨਰਜੀ ਆ ਗਈ ਜੀ, ਸਾਡੇ ਵਿੱਚ ਵੀ ਉਹ ਐਨਰਜੀ ਬਹੁਤ ਜ਼ਿਆਦਾ ਆ ਗਈ। ਹੁਣ ਅਸੀਂ ਇੱਥੇ ਆ ਕੇ ਕਦੇ ਇਹ ਨਹੀਂ ਦੇਖਿਆ ਵੀ ਛੁੱਟੀ ਹੋ ਗਈ। ਛੁੱਟੀ ਤੋਂ ਬਾਅਦ ਵੀ ਜਿਹੜਾ ਉਹਨਾਂ ਦੇ ਕੰਮ ਜੋ ਸਕੂਲ ਦੇ ਨੇਗੇ, ਉਹਨਾਂ ਦੀ ਦੇਖ ਰੇਖ ਅਸੀਂ ਸਾਰੀ ਟੀਮ ਕਰਦੇ ਰਹਿੰਦੇ ਹਾਂ ਜੀ। ਅਤੇ ਜਿਹੜੇ ਪੈਨਲ ਲੱਗੇ ਨੇ, ਜੇ ਮੈਂ ਉਹਨਾਂ ਦੇ ਬਾਰੇ ਦੱਸਾਂ ਜੀ, ਮੈਂ ਪੰਜਾਬੀ ਦਾ ਲੈਕਚਰਰ ਹੋਣ ਨਾਤੇ ਜਦੋਂ ਉਹਨਾਂ ਨੂੰ ਪੜ੍ਹਾਉਣ ਲੱਗੇ ਖੋਲ੍ਹਿਆ, ਪਹਿਲਾਂ ਲੱਗਿਆ ਸੀ ਵੀ ਵੀ ਸ਼ਾਇਦ ਬਹੁਤ ਵੱਡੀ ਔਖੀ ਚੀਜ਼ ਹੈਗੀ, ਪਰ ਜਦੋਂ ਉਹਦੇ ਵਿੱਚੋਂ ਖੋਲ੍ਹ ਕੇ ਦੇਖਿਆ, ਜਿਵੇਂ ਸੰਤ ਰਾਮ ਉਦਾਸੀ ਜੀ ਦੀ ਕਵਿਤਾ ਜਿਹੜੀ ਲਿਖੀ ਹੋਈ ਸੀਗੀ, ਮਗਦਾ ਰਹੀਂ ਸੂਰਜਾ ਵੇ ਕੰਮੀਆਂ ਦੇ ਵਿਹੜੇ, ਉਹ ਬੱਚਿਆਂ ਨੂੰ ਸੁਣਾ ਕੇ ਦਿਖਾਉਣਾ, ਜਿਹੜੇ ਬੁਝਾਰਤਾਂ, ਟੱਪੇ, ਮਾਹੀਆ, ਬੋਲੀਆਂ, ਅਖਾਣ, ਤਾਂ ਬਹੁਤ ਵਧੀਆ ਲੱਗਦਾ ਗਾ ਜੀ ਉਹਨਾਂ ਨੂੰ ਪੜ੍ਹਾਉਣ ਦਾ ਵੀ ਉਹਦੇ 'ਤੇ ਇੱਕ ਆਨੰਦ ਆ ਜਾਂਦਾ ਗਾ ਉਹਦਾ। ਜਦੋਂ ਉਹਨੂੰ ਬੈ ਬਲੈਕ ਬੋਰਡ ਯੂਜ਼ ਕਰਦੇ ਹਾਂ, ਉਹਨਾਂ ਦੀਆਂ ਲਾਈਨਾਂ ਲਾ ਲਓ ਜਾਂ ਉਹ ਲਾ ਲਓ, ਲਿਖਣ ਦਾ ਬਹੁਤ ਹੀ ਵਧੀਆ ਢੰਗ ਨਾਲ ਪੜ੍ਹਾਇਆ ਜਾ ਸਕਦਾ। ਅਤੇ ਨਵੀਂ ਟੈਕਨੋਲੋਜੀ ਸਾਡੇ ਪ੍ਰਿੰਸੀਪਲ ਸਾਹਿਬ ਜੀ ਨੇ ਲੈ ਕੇ ਆਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਪੰਜਾਬ ਸਰਕਾਰ ਨੇ ਜੇ ਪੈਸਾ ਦਿੱਤਾ ਗਾ ਅਤੇ ਉਹ ਪੈਸਾ ਜਿਹੜਾ ਸਹੀ ਯੂਜ਼ ਹੋ ਰਿਹਾ ਜੀ। ਅਸੀਂ ਉਸ ਪੈਸੇ ਦੇ ਲਈ ਇੰਨੇ ਵਧੀਆ ਪੈਨਲ ਲੱਗ ਚੁੱਕੇ ਨੇ ਛੇ ਸੱਤ, ਅਤੇ ਘਈ ਸਾਹਿਬ ਜੀ ਦਾ ਸੁਪਨਾ ਵੀ ਹਰ ਕਲਾਸਰੂਮ, ਚਾਲੀ ਕਲਾਸਰੂਮ ਨੇ ਜੀ, ਉਹਨਾਂ ਦੇ ਵਿੱਚ ਇਕੱਲੇ ਇਕੱਲੇ ਦੇ ਵਿੱਚ ਜਿਹੜੇ ਪੈਨਲ ਲੱਗ ਜਾਣ ਜੀ। ਉਹ ਇਹ ਜਿਹੜੀ ਆ ਸਾਡੀ ਅਗਲਾ ਜਿਹੜਾ ਗਾ ਕੰਮ ਹੈਗਾ ਜੀ।
ਬਿਲਕੁਲ, ਕਈ ਪ੍ਰਿੰਸੀਪਲ ਅਸੀਂ ਸਕੂਲਾਂ ਦੇ ਵਿੱਚ ਵੇਖੇ ਨੇ ਅਧਿਆਪਕਾਂ ਤੇ ਟੌਰ ਜਮਾਉਂਦੇ, ਪਰ ਇੱਥੇ ਹੈਗੇ ਕੋਈ ਟੌਰ ਦੇਖਣ ਲੱਗੇ ਤੁਹਾਨੂੰ?
ਹਾਂਜੀ, ਨਹੀਂ ਜੀ, ਐਸਾ ਕੁਛ ਵੀ ਨਹੀਂ ਹੈਗਾ। ਉਹ ਇੱਕ ਆਪਣੇ ਟੀਚਰ ਨੂੰ ਐਜ ਏ ਫਰੈਂਡ, ਸਹਿਯੋਗੀ ਲੈ ਕੇ ਚੱਲਦੇ ਨੇਗੇ। ਉਹਨਾਂ ਦਾ ਕੰਮ ਕਰਾਉਣ ਦਾ ਜਿਹੜਾ ਢੰਗ ਆ ਜੀ, ਇੰਨਾ ਕੁ ਪਿਆਰ ਦੇ ਨਾਲ ਆ ਕੇ ਉਹਨਾਂ ਨੂੰ ਜੋੜ ਲੈਂਦੇ ਨੇਗੇ। ਸਾਨੂੰ ਐਂ ਲੱਗਦਾ ਸੀ ਵੀ ਇਹ ਕੰਮ ਔਖੇ ਨੇ, ਅਸੀਂ ਕਿਉਂ ਕਰੀਏ ਟਾਈਮ ਤੋਂ ਬਾਅਦ।
ਵੈਸੇ ਹੁੰਦੀ ਹੁੰਦੀਆਂ ਨੇ ਇਹ ਚੀਜ਼ਾਂ।
ਹਾਂਜੀ, ਹੁੰਦੀ ਆ ਬਹੁਤ ਸਾਰੇ, ਪਰ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਦੇ ਵਿੱਚ ਇੰਨੀ ਕੁ ਨਿਮਰਤਾ ਅਤੇ ਸਹਿਯੋਗ ਦੀ ਭਾਵਨਾ, ਉਹ ਵੀ ਨਾਲ ਸਾਡੇ ਖੜ੍ਹਦੇ ਨੇ ਜੀ ਅਤੇ ਅਸੀਂ ਵੀ ਉਹਨਾਂ ਦੇ ਨਾਲ ਦਿਨ ਰਾਤ ਖੜ੍ਹੇ ਹਾਂ ਜੀ।
ਬਿਲਕੁਲ, ਤੁਹਾਡਾ ਵੀ ਬਹੁਤ ਸਹਿਯੋਗ ਹੈ, ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਸਕੂਲ ਨੂੰ ਬੁਲੰਦੀਆਂ 'ਤੇ। ਜਦੋਂ ਵੀ ਅਸੀਂ ਆਉਂਦੇ ਹਾਂ ਤਾਂ ਤੁਹਾਡੇ ਵੀ ਅਸੀਂ ਬਿਲਕੁਲ ਖੁਦ ਮਿਹਨਤ ਦੇਖਦੇ, ਤੁਸੀਂ ਬੱਚਿਆਂ ਲਈ ਕਿੰਨੀ ਮਿਹਨਤ ਦਿਨ ਰਾਤ ਕਰਦੇ ਹੋ।
ਅ, ਹਰਮੀਤ ਸਿੰਘ ਮਾਨ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ ਵਿੱਚ ਆਏ। ਤੇ ਜਿਵੇਂ ਕਿ ਬਾਕੀ ਤੁਸੀਂ ਇਨਫੋਰਮੇਸ਼ਨ ਲਈ ਹੈ, ਅਧਿਆਪਕ ਸਾਹਿਬਾਨਾਂ ਨੇ ਔਰ ਵਿਦਿਆਰਥੀਆਂ ਨੇ ਦੱਸਿਆ, ਸਕੂਲ ਬਹੁਤ ਹੀ ਬੁਲੰਦੀਆਂ ਵੱਲ ਹੈ। ਤੇ ਸਕੂਲ ਦੇ ਵਿੱਚ ਖਾਸ ਤੌਰ ਤੇ ਜਿਵੇਂ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਦੋਨਾਂ ਦੇ ਜੁਆਇੰਟ ਵੈਂਚਰ ਨਾਲ ਸਕੂਲ ਚੱਲ ਰਿਹਾ ਹੈ। ਪੀਐਮ ਸ਼੍ਰੀ ਸਕੀਮ ਦੇ ਅਧੀਨ ਹੈ ਸਕੂਲ, ਜਿਹਦੇ 'ਚ ਸਾਨੂੰ ਫੰਡਾਂ ਦੀ ਕੋਈ ਪਰੇਸ਼ਾਨੀ ਨਹੀਂ। ਬਹੁਤ ਸਾਡੇ ਪਾਸ ਫੰਡ ਆ ਰਹੇ ਨੇ ਔਰ ਉਸੇ ਤਰ੍ਹਾਂ ਉਹ ਖਰਚੇ ਵੀ ਜਾ ਰਹੇ ਨੇ। ਤੇ ਸਾਡਾ ਖਾਸ ਫੋਕਸ ਹੈ ਵੀ ਅਸੀਂ ਸਟੂਡੈਂਟਸ ਨੂੰ ਜਿਹੜਾ ਉਹਨਾਂ ਦਾ ਬੈਗ ਦਾ ਵਜ਼ਨ ਹੈ, ਦਸ ਕਿਲੋ, ਅੱਠ ਕਿਲੋ ਹੁੰਦਾ, ਉਹ ਲਗਭਗ ਅਸੀਂ ਹੁਣ ਜ਼ੀਰੋ ਤੇ ਲੈ ਆਉਣਾ। ਉਹਦੇ 'ਚ ਸਿਰਫ ਉਹਨਾਂ ਦੀ ਇੱਕ ਕਾਪੀ ਤੇ ਇੱਕ ਪੈਨ ਹੀ ਹੋਇਆ ਕਰੇਗਾ। ਬਾਕੀ ਸਾਰੀਆਂ ਬੁੱਕਸ ਨੇ ਅਸੀਂ ਇੰਸਟਾਲ ਕਰੀਆਂ ਹੋਈਆਂ ਨੇ। ਪੰਜਾਬ ਸਰਕਾਰ ਦੀ ਐਪ ਹੈ ਐਜੂਕੇਅਰ ਐਪ, ਉਹਦੇ ਥਰੂ ਇੰਟਰੈਕਟਿਵ ਪੈਨਲ, ਜਿਹਨੂੰ ਆਪਾਂ ਡਿਜੀਟਲ ਬੋਰਡ ਵੀ ਕਹਿੰਦੇ ਆ, ਉਹਦੇ ਨਾਲ ਅਸੀਂ ਕਲਾਸਾਂ ਦੇ ਵਿੱਚ ਪੜ੍ਹਾ ਰਹੇ ਹਾਂ। ਇਸ ਤੋਂ ਇਲਾਵਾ ਸਕੂਲ ਦੇ ਵਿੱਚ ਹਰ ਤਰ੍ਹਾਂ ਦੀਆਂ ਲੈਬਸ ਤੇ ਖਾਸ ਤੌਰ ਤੇ ਸਟੈਮ ਲੈਬ, ਜਿਹਨੂੰ ਆਪਾਂ ਰੋਬੋਟਿਕਸ ਲੈਬ ਵੀ ਕਹਿੰਦੇ ਆ, ਉਹ ਵੀ ਸਾਡੇ ਸਕੂਲ ਵਿੱਚ ਹੈ, ਜੋ ਕਿ ਪਟਿਆਲੇ ਜ਼ਿਲ੍ਹੇ 'ਚ ਸਿਰਫ ਤਿੰਨ ਸਕੂਲਾਂ ਦੇ ਵਿੱਚ ਹੀ ਹੈ। ਉਹਨਾਂ ਵਿੱਚੋਂ ਨਾਭਾ ਤਹਿਸੀਲ ਦਾ ਪਹਿਲਾ ਸਕੂਲ ਗਰਲਸ ਸਕੂਲ ਨਾਭਾ ਹੈ। ਤੋ ਇਸੇ ਬੇਸ ਤੇ ਮੈਂ ਸਾਰੇ ਆਪਣੇ ਆਲੇ ਦੁਆਲੇ ਦੇ ਨਾਭਾ ਸ਼ਹਿਰ ਦੇ ਰਹਿਣ ਵਾਲੇ ਵਸਨੀਕ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪੋ ਆਪਣੇ ਬੱਚਿਆਂ ਨਾਲ, ਵਿਦਿਆਰਥਣਾਂ ਨਾਲ ਤੁਸੀਂ ਇੱਕ ਵਾਰ ਜ਼ਰੂਰ ਗਰਲਸ ਸਕੂਲ ਨਾਭਾ ਨੂੰ ਵਿਜ਼ਿਟ ਕਰੋ ਤੇ ਦੇਖੋ ਕਿ ਤੁਹਾਡੇ ਏਰੀਆ ਦਾ ਸਕੂਲ ਕਿਸ ਬੁਲੰਦੀਆਂ ਤੇ ਪਹੁੰਚਿਆ ਹੋਇਆ। ਅਸੀਂ ਪ੍ਰਾਈਵੇਟ ਸਕੂਲਾਂ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਬਹੁਤ ਅੱਛੇ ਨੇ, ਪਰ ਉਹੀ ਚੀਜ਼ ਤੁਸੀਂ ਬਹੁਤ ਘੱਟ ਫੀਸ ਦੇ ਵਿੱਚ, ਸਾਡੀ ਫੀਸ ਆਲਮੋਸਟ ਇਹ ਮੰਨੋ ਵੀ ਜਿੰਨੀ ਤੁਹਾਡੀ ਪ੍ਰਾਈਵੇਟ ਸਕੂਲ 'ਚ ਇੱਕ ਮਹੀਨੇ ਦੀ ਫੀਸ ਹੁੰਦੀ ਹੈ, ਸਾਡੀ ਪੂਰੇ ਸਾਲ ਦੀ ਫੀਸ ਹੈ ਉਹ। ਤਾਂ ਉਨੀ ਫੀਸ ਦੇ ਵਿੱਚ ਤੁਸੀਂ ਆਪਣੇ ਵਿਦਿਆਰਥੀਆਂ ਨੂੰ, ਆਪਣੀਆਂ ਬੇਟੀਆਂ ਨੂੰ, ਜੋ ਸਾਡੀਆਂ ਵੀ ਬੇਟੀਆਂ ਨੇ, ਇਸ ਸਕੂਲ ਵਿੱਚ ਪੜ੍ਹਾ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਸਕੂਲ ਵਿੱਚ ਵਿਜ਼ਿਟ ਕਰੋ, ਮਾਂ-ਬਾਪ ਨੂੰ ਖਾਸ ਤੌਰ ਤੇ, ਵਿਦਿਆਰਥਣਾਂ ਨੂੰ ਦੇਖੋ।
ਕਿੰਨੇ ਸਟੂਡੈਂਟ ਨੇ ਸਕੂਲ ਦੇ?
ਇਸ ਸਮੇਂ ਸਾਡੇ ਕੋਲ ਸੋਲਾਂ ਸੌ ਨੌਂ ਵਿਦਿਆਰਥਣਾਂ ਪੜ੍ਹ ਰਹੀਆਂ ਨੇ। ਹਰ ਤਰ੍ਹਾਂ ਦਾ ਗਰੁੱਪ, ਜਿਸ ਤਰ੍ਹਾਂ vocational, arts, medical, non medical group ਤੇ ਕਮਰਸ ਗਰੁੱਪ ਸਾਰੇ ਚੱਲ ਰਹੇ ਨੇ। ਇਸ ਤੋਂ ਇਲਾਵਾ ਅੱਜ ਕੱਲ੍ਹ ਮਤਲਬ ਹੱਥ ਨਾਲ ਕੰਮ ਕਰਨ ਦਾ ਬਹੁਤ ਰੁਝਾਨ ਹੈ, ਉਸ ਦੇ ਲਈ ਅਸੀਂ ਚਾਰ ਤਰ੍ਹਾਂ ਦੀਆਂ N S K U F lab, ਜਿਨ੍ਹਾਂ ਨੂੰ ਵੋਕੇਸ਼ਨਲ ਲੈਬ ਵੀ ਕਹਿੰਦੇ ਨੇ, ਉਹ ਵੀ ਵਰਕਿੰਗ 'ਚ ਨੇ ਤੇ ਉਹ ਵੀ ਵਿਦਿਆਰਥੀ ਸਿੱਖ ਰਹੇ ਨੇ। ਸੋ ਸਾਡੇ ਪੜ੍ਹੇ ਵਿਦਿਆਰਥੀ ਜ਼ਰੂਰ ਕਿਤੇ ਨਾ ਕਿਤੇ ਨਾਮਣਾ ਖੱਟਦੇ ਨੇ ਆਲੇ ਦੁਆਲੇ, ਜਿਸ ਤਰ੍ਹਾਂ ਪਹਿਲਾਂ ਅਧਿਆਪਕ ਸਾਹਿਬਾਨਾਂ ਨੇ ਦੱਸਿਆ ਕਿ ਬਹੁਤ ਉੱਚੀਆਂ ਬੁਲੰਦੀਆਂ ਤੇ ਪਹੁੰਚੇ ਹੋਏ ਨੇ।
ਆ ਬਿਲਕੁਲ, ਸਕੂਲ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਆ। ਗੱਲਬਾਤ ਕਰਦਿਆਂ ਵੀ ਰੂਹ ਖੁਸ਼ ਹੋਈ ਆ। ਜਦੋਂ ਰੂਹ ਖੁਸ਼ ਹੁੰਦੀ ਆ ਤਾਂ ਕੁਛ ਨਾ ਕੁਛ ਬਿਲਕੁਲ ਚਮਤਕਾਰ ਆ ਜਿਹੜਾ ਉਹ ਕਿਸੇ ਨਾ ਕਿਸੇ ਵਿੱਦਿਆ ਅਦਾਰੇ ਦੇ ਵਿੱਚ ਬਿਲਕੁਲ ਵੇਖਣ ਨੂੰ ਮਿਲਦਾ। ਭਾਵੇਂ ਕਿ ਸਰਕਾਰਾਂ ਗ੍ਰਾਂਟਾਂ ਜ਼ਰੂਰ ਭੇਜਦੀਆਂ, ਪਰ ਜੇ ਉਹ ਗ੍ਰਾਂਟ ਇਮਾਨਦਾਰੀ ਦੇ ਨਾਲ ਲਗਾਈ ਜਾਵੇ ਤਾਂ ਉਹੀ ਗ੍ਰਾਂਟ ਹੁੰਦੀ ਆ, ਉਹੀ ਬਿਲਕੁਲ ਕੰਮ ਸਹੀ ਮੰਨਿਆ ਜਾਂਦਾ। ਪਰ ਇਸ ਸਕੂਲ ਦੇ ਵਿੱਚ ਜਿਹੜਾ ਵੀਹ ਤੋਂ ਪੱਚੀ ਲੱਖ ਡੇਢ ਸੌ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀਹ ਲੱਖ ਦਾ ਕੰਮ, ਉਹ ਚਾਲੀ ਲੱਖ ਦਾ ਚਾਲੀ ਲੱਖ ਦਾ ਲੱਗਦਾ ਉਹ ਕੰਮ ਜਿਹੜਾ ਵੀਹ ਲੱਖ 'ਚ ਕਰਵਾਇਆ। ਪ੍ਰੀਤਿੰਦਰ ਘਈ ਦੀ ਬਿਲਕੁਲ ਚਾਰੇ ਪਾਸੇ ਪ੍ਰਸ਼ੰਸਾ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਸੁਣਨ ਨੂੰ ਮਿਲੀ ਆ। ਇਸ ਤੋਂ ਬਾਅਦ ਲੈ ਕੇ ਚੱਲਾਂਗੇ ਤੁਹਾਨੂੰ ਇੱਕ ਹੋਰ ਸਕੂਲ ਦਿਖਾਵਾਂਗੇ ਨਾਭੇ ਹਲਕੇ ਦਾ, ਉੱਥੇ ਵੀ ਬਿਲਕੁਲ ਰੰਗ ਬੰਨਿਆ ਹੋਇਆ ਪ੍ਰੀਤਿੰਦਰ ਘਈ ਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।